ਜੈ ਹੋ ਬਾਬਾ ਜੀ, ਜੈ ਹੋ, ਜੈ ਹੋ। ਬੈਠੋ ਬੱਚਾ। ਕਿਵੇਂ ਆਉਣਾ ਹੋਇਆ ਪੁੱਤਰ? ਬਾਬਾ ਜੀ, ਬਹੁਤ ਜ਼ਰੂਰੀ ਕੰਮ ਆ ਤੇ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਤੋਂ ਬਿਨਾਂ ਕੋਈ ਹੋਰ ਕਰ ਸਕਦਾ। ਤੇ ਬਾਬਾ ਜੀ, ਖਰਚਾ ਜੋ ਮਰਜ਼ੀ ਲੱਗ ਜੇ, ਬਸ ਆਪਣਾ ਕੰਮ ਹੋ ਜਾਣਾ ਚਾਹੀਦਾ। ਲੈ ਵੀ ਅੱਜ ਤਾਂ ਸਵੇਰ ਸਵੇਰ ਤਕੜਾ ਗਾਹਕ ਆ ਗਿਆ। ਸ਼ਾਂਤੀ ਪੁੱਤਰ, ਦੋ ਜਣੇ ਦੇ ਚਾਹ ਬਣਾ। ਕੋਈ ਨਾ ਪੁੱਤਰ, ਆਪਣੇ ਹੁੰਦੇ ਹੋਏ ਟੈਨਸ਼ਨ ਨਹੀਂ ਲੈਣੀ। ਦੱਸ ਕੀ ਕੰਮ ਆ? ਬਾਬਾ ਜੀ, ਮੈਂ ਇੱਕ ਕੁੜੀ ਨੂੰ ਪਿਆਰ ਕਰਦਾ ਤੇ ਉਹਦੇ ਨਾਲ ਵਿਆਹ ਕਰਨਾ ਚਾਹੁੰਦਾ ਜੀ। ਉਹ ਅੱਛਾ, ਠੀਕ ਆ। ਫਿਰ ਦਿੱਕਤ ਕੀ ਆ? ਦਿੱਕਤ ਬਾਬਾ ਜੀ ਇਹੀ ਹੈ ਕਿ ਉਹਦੇ ਘਰ ਦੇ ਪਤਾ ਨਹੀਂ ਮੰਨਣ ਕਿ ਨਾ ਮੰਨਣ, ਤੇ ਉਹਦੇ ਪਿਓ ਨੂੰ ਦੇਖ ਕੇ ਮੈਨੂੰ ਨਹੀਂ ਲੱਗਦਾ ਵੀ ਉਹ ਮੰਨੂਗਾ। ਹੂੰ।
ਡੈਡੀ ਜੀ, ਆਹ ਲਓ ਚਾਹ।
ਅੰਦਰ।
ਠੀਕ ਹੈ ਜੀ।
ਤੇ ਮੈਨੂੰ ਇਹ ਦੱਸ ਕਿ ਕੁੜੀ ਦੀ ਉਮਰ ਕਿੰਨੀ ਕੁ ਹੈ? ਉਮਰ ਬਾਬਾ ਜੀ ਅਮ, ਲਾ ਲਓ ਸਾਹਿਬ ਆ ਕੁੜੀ ਚਾਹ ਨਹੀਂ ਫੜਾ ਕੇ ਗਈ, ਇੰਨੀ ਕੁ ਉਮਰ ਹੈ ਜੀ। ਹਾਂ, ਮਤਲਬ ਹੈਗੀ ਆ ਬਾਈ ਤੇਈ ਸਾਲਾਂ ਦੀ ਹੈਗੀ ਆ। ਹਾਂਜੀ ਹਾਂਜੀ ਹਾਂ। ਤੇ ਬਾਬਾ ਜੀ, ਮੇਨ ਗੱਲ, ਅਸੀਂ ਅੱਜ ਰਾਤ ਨੂੰ ਭੱਜਣ ਦਾ ਪਲਾਨ ਬਣਾਇਆ। ਅੱਛਾ। ਬਸ ਹੁਣ ਤੁਸੀਂ ਇੰਨੀ ਕਿਰਪਾ ਕਰ ਦਿਓ ਵੀ ਤਵੀਤ ਇਹੋ ਜਿਹਾ ਬਣਾ ਦਿਓ ਵੀ ਉਹਦੇ ਘਰਦਿਆਂ ਨੂੰ ਪਤਾ ਨਾ ਲੱਗੇ। ਹੂੰ। ਆ ਲੈ ਪੁੱਤਰ, ਉਹਦੇ ਘਰਦਿਆਂ ਨੂੰ ਛੱਡ, ਹਵਾ ਨੂੰ ਵੀ ਨਹੀਂ ਪਤਾ ਲੱਗਣਾ ਕਿ ਕੀ ਹੋਇਆ ਤੇ ਕਦੋਂ ਹੋਇਆ। ਜੈ ਹੋ, ਜੈ ਹੋ। ਠੀਕ ਹੈ ਜੀ ਮਹਾਰਾਜ। ਤੇ ਮੈਂ ਪੰਜ ਹਜ਼ਾਰ ਰੁਪਇਆ ਤੁਹਾਡੇ ਫੋਨ ਪੇ ਤੇ ਪਾ ਦੇਣਾ ਜੀ। ਹਾਂ, ਕੋਈ ਨਾ, ਪਾ ਦੀ, ਪਾ ਦੀ। ਪੰਜ ਹਜ਼ਾਰ ਬੈਠੇ ਬੈਠੇ।
The next day.
ਅੱਜ ਤਾਂ ਪਤਾ ਹੀ ਨਹੀਂ ਲੱਗਿਆ ਸਵੇਰ ਕਦੋਂ ਹੋ ਗਈ ਹੈ। ਲੈ ਸ਼ਾਂਤੀ ਬੇਟਾ, ਚਾਹ ਬਣਾ ਦੇ ਕੈੜੀ ਜੀ। ਸ਼ਾਂਤੀ, ਸ਼ਾਂਤੀ, ਸ਼ਾਂਤੀ। ਲਾਲੋ ਸਾਹਿਬ, ਆ ਕੁੜੀ ਚਾਹ ਨਹੀਂ ਫੜਾ ਕੇ ਗਈ, ਇੰਨੀ ਕੁ ਉਮਰ।